ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ।
ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ,
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ,
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ, ਝੂਠੀ ਹੈ ਪ੍ਰੀਤ ਜੱਗ ਦੀ। ਜਿਹੜੀ ਪਸ਼ੂਆਂ ਪਰੇ ਤਾਂ ਤਾਈ ਤਾਰਦੀ,
ਜਿਹੜੀ ਪਸ਼ੂਆਂ ਪ੍ਰੇਤਾਂ ਤਾਈਂ ਤਾਰਦੀ,
ਬੇੜੇ ਡੁੱਬਿਆਂ ਦੇ ਪਾਰ ਹੈ ਉਤਾਰਦੀ।
ਬੇੜੇ ਡੁੱਬਿਆਂ ਦੇ ਪਾਰ ਹੈ ਉਤਾਰਦੀ।
ਜਿਹੜੀ ਪਸ਼ੂਆਂ ਜਿਹੜੀ ਪਸ਼ੂਆਂ ਜਿਹੜੀ ਪਸ਼ੂਆਂ ਪਰੇ ਤਾਂ ਤਾਈ ਤਾਰਦੀ,
ਹਾਂ, ਜਿਹੜੀ ਪਸ਼ੂਆਂ ਪ੍ਰੇਤਾਂ ਤਾਈਂ ਤਾਰਦੀ,
ਬੇੜੇ ਡੁੱਬਿਆਂ ਦੇ ਪਾਰ ਹੈ ਉਤਾਰਦੀ।
ਬੇੜੇ ਡੁੱਬਿਆਂ ਦੇ ਪਾਰ ਹੈ ਉਤਾਰਦੀ।
ਪੜ ਗਨ ਕਾ ਵੀ ਤਾਰ ਗਈ ਨਮਾਣੀ,
ਨਵੀਂ ਹੈ ਪ੍ਰੀਤ ਜੱਗ ਦੀ,
ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ,
ਉਹ ਝੂਠੀ ਹੈ ਪ੍ਰੀਤ ਜੱਗ ਦੀ,
ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ, ਝੂਠੀ ਹੈ ਪ੍ਰੀਤ ਜੱਗ ਦੀ।
ਆਸਾ ਪੂਰੇ ਤੁਹਾਡੀ ਆਸਾ ਜੀ ਦੀ ਵਾਰ ਜੀ,
ਆਸਾ ਪੂਰੇ ਤੁਹਾਡੀ ਆਸਾ ਜੀ ਦੀ ਵਾਰ ਜੀ।
ਜਿਹੜਾ ਪੜੇ ਸੁਣੇ ਕਰੇ ਇਤਬਾਰ ਜੀ।
ਜਿਹੜਾ ਪੜੇ ਸੁਣੇ ਕਰੇ ਅਤਵਾਰ ਜੀ।
ਆਸਾ ਪੂਰੇ ਤੁਹਾਡੀ ਆਸਾ ਜੀ ਦੀ ਵਾਰ ਜੀ,
ਆਸਾ ਪੂਰੇ ਤੁਹਾਡੀ ਆਸਾ ਜੀ ਦੀ ਵਾਰ ਜੀ।
ਜਿਹੜਾ ਪੜੇ ਸੁਣੇ ਕਰੇ ਇਤਬਾਰ ਜੀ।
ਜਿਹੜਾ ਪੜੇ ਸੁਣੇ ਕਰੇ ਅਤਵਾਰ ਜੀ।
ਪੜ ਮਿੱਠੀਆਂ ਪੜ ਮਿੱਠੀਆਂ ਪੜ ਮਿੱਠੀਆਂ ਸੁਰਾਂ 'ਚ ਪੈਂਦੀ ਗਾਣੀ,
ਹਾਂ, ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ,
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ, ਝੂਠੀ ਐ ਪ੍ਰੀਤ ਜੱਗ ਦੀ।
ਉਹ ਝੂਠੀ ਐ
ਕਿਤੇ ਮਿਲ ਜਾਵੇ ਨਾਮ ਵਾਲੀ ਕਣੀ ਜੀ,
ਕਿਤੇ ਮਿਲ ਜਾਵੇ ਨਾਮ ਵਾਲੀ ਕਣੀ ਜੀ।
ਦਾਰੂ ਸੁੱਖਾਂ ਦੀ ਐ ਤੁਹਾਡੀ ਸੁੱਖ ਮਣੀ ਜੀ।
ਦਾਰੂ ਸੁੱਖਾਂ ਦੀ ਐ ਤੁਹਾਡੀ ਸੁਖਮਣੀ ਜੀ।
ਕਿਤੇ ਮਿਲ ਜਾਵੇ ਨਾਮ ਵਾਲੀ ਕਣੀ ਜੀ,
ਕਿਤੇ ਮਿਲ ਜਾਵੇ ਨਾਮ ਵਾਲੀ ਕਣੀ ਜੀ।
ਦਾਰੂ ਸੁੱਖਾਂ ਦੀ ਐ ਤੁਹਾਡੀ ਸੁੱਖ ਮਣੀ ਜੀ।
ਦਾਰੂ ਸੁੱਖਾਂ ਦੀ ਐ ਤੁਹਾਡੀ ਸੁਖਮਣੀ ਜੀ।
ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ ਜਾਵੇ ਨਾ ਵਖਾਣੀ,
ਆ ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ,
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ, ਝੂਠੀ ਐ ਪ੍ਰੀਤ ਜੱਗ ਦੀ।
ਉਹ ਝੂਠੀ ਐ ਪ੍ਰੀਤ ਜੱਗ ਦੀ।
ਸੁਣੇ ਸ਼ਰਧਾ ਨਾ ਭੋਗ ਦੇ ਸ਼ਲੋਕ
ਸੁਣੇ ਸਰਧਾ ਨਾ ਭੋਗ ਦੇ ਸ਼ਲੋਕ ਜੀ।
ਖੜੇ ਸਾਹਮਣੇ ਦਿਸਣ ਦੀਨ ਲੋਕ ਜੀ।
ਖੜੇ ਸਾਹਮਣੇ ਦਿਸਣ ਤੀਨ ਲੋਕ ਜੀ।
ਸੁਣੇ ਸ਼ਰਧਾ ਨਾ ਭੋਗ ਦੇ ਸ਼ਲੋਕ ਜੀ।
ਸੁਣੇ ਸਰਧਾ ਨਾ ਪਾਠ ਦੇ ਸ਼ਲੋਕ ਜੀ।
ਖੜੇ ਸਾਹਮਣੇ ਦਿਸਣ ਦੀਨ ਲੋਕ ਜੀ।
ਖੜੇ ਸਾਹਮਣੇ ਦਿਸਣ ਤੀਨ ਲੋਕ ਜੀ।
ਦੇਹੀ ਕੱਚ ਦਾ, ਦੇਹੀ ਕੱਚ ਦਾ, ਦੇਹੀ ਕੱਚ ਦਾ ਖਡਾਉਣਾ ਜਿੰਨ ਜਾਣੀ।
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ।
ਉਹ ਝੂਠੀ ਐ ਪ੍ਰੀਤ ਜੱਗ ਦੀ।
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ, ਝੂਠੀ ਐ ਪ੍ਰੀਤ ਜੱਗ ਦੀ। ਬੰਦਾ ਵਿਸ਼ਿਆਂ ਵਕਾਰਾਂ ਵਿੱਚ ਰੁੱਲਿਆ,
ਬੰਦਾ ਵਿਸ਼ਿਆਂ ਵਿਕਾਰਾਂ ਵਿੱਚ ਰੁੱਲਿਆ,
ਤੇਰੇ ਦੱਸੇ ਹੋਏ ਮਾਰਗਾਂ ਨੂੰ ਭੁੱਲਿਆ।
ਤੇਰੇ ਦੱਸੇ ਹੋਏ ਮਾਰਗਾਂ ਨੂੰ ਭੁੱਲਿਆ।
ਬੰਦਾ ਵਿਸ਼ਿਆਂ ਵਕਾਰਾਂ ਵਿੱਚ ਰੁੱਲਿਆ,
ਬੰਦਾ ਵਿਸ਼ਿਆਂ ਵਿਕਾਰਾਂ ਵਿੱਚ ਰੁੱਲਿਆ,
ਤੇਰੇ ਦੱਸੇ ਹੋਏ ਮਾਰਗਾਂ ਨੂੰ ਭੁੱਲਿਆ।
ਤੇਰੇ ਦੱਸੇ ਹੋਏ ਮਾਰਗਾਂ ਨੂੰ ਭੁੱਲਿਆ।
ਸਿੱਧੂ ਕਹੇ ਅਲਬੇਲਾ ਗੱਲ ਸਿਆਣੀ,
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ।
ਉਹ ਝੂਠੀ ਐ ਪ੍ਰੀਤ ਜੱਗ ਦੀ,
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ।
ਉਹ ਝੂਠੀ ਐ ਪ੍ਰੀਤ ਜੱਗ ਦੀ।
ਇੱਕ ਸੱਚੀ ਐ ਗੁਰੂ ਜੀ ਤੇਰੀ ਬਾਣੀ, ਝੂਠੀ ਐ ਪ੍ਰੀਤ ਜੱਗ ਦੀ।
ਚਵਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠੇ ਪਰਮ ਪਿਆਰੇ ਖਾਲਸਾ ਜੀ, ਸਾਰੀਆਂ ਸਿੱਖ ਸੰਗਤਾਂ ਮੁਖ ਨੂੰ ਪਵਿੱਤਰ ਕਰਦੇ ਹੋਏ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸੋ ਵੇਲਾ ਜੇ ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ ਚਰਨਾ, ਉਹੀ ਸਮਾਂ ਧੰਨ ਆ ਜੋ ਆਪਾਂ ਸਤਿਗੁਰਾਂ ਦੇ ਹਜ਼ੂਰ ਬੈਠ ਕੇ ਬਤੀਤ ਕਰ ਰਹੇ ਹਾਂ। ਸਾਰੀ ਗੁਰਸੰਗਤ ਧੰਨਤਾ ਦੇ ਯੋਗ ਹੈ। ਸੋ ਝੂਠੀ ਹੈ ਪ੍ਰੀਤ ਜੱਗ ਦੀ, ਇੱਕ ਸੱਚੀ ਹੈ ਗੁਰੂ ਜੀ ਤੇਰੀ ਬਾਣੀ। ਸੋ ਪਿਆਰੇ ਖਾਲਸਾ ਜੀ, ਜਿਹੜੀਆਂ ਸਾਡੀਆਂ ਪ੍ਰੀਤੀਆਂ ਹਨ ਸੰਸਾਰ ਨਾਲ ਪਾਈਆਂ ਏ, ਇਹ ਸਭ ਝੂਠ ਹੈ। ਜਿਹੜਾ ਸੱਚ ਹੈ ਉਹ ਗੁਰੂ ਦਾ ਹੁਕਮ ਹੈ, ਗੁਰੂ ਦਾ ਉਪਦੇਸ਼ ਹੈ, ਗੁਰੂ ਦਾ ਮਾਰਗ ਹੈ। ਕਿਉਂਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜਾ ਸੱਚ ਦੇ ਮਾਰਗ ਤੇ ਤੁਰਦਾ ਏ, ਚੱਲਦਾ ਏ, ਗੁਰੂ ਦੇ ਬਚਨ ਮੰਨਦਾ, ਉਹਦੀ ਫਿਰ ਉਸਤਤ ਜੱਗ ਵੀ ਕਰਦਾ, ਸਾਰਾ ਜਹਾਨ ਵੀ ਕਰਦਾ, ਇੱਥੇ ਵੀ ਉਸਤਤ ਹੁੰਦੀ ਹੈ, ਗਾਂਹ ਵੀ ਉਸਤਤ ਹੁੰਦੀ ਹੈ ਵੀ ਇਹਨੇ ਗੁਰੂ ਦੇ ਬਚਨ ਮੰਨੇ ਹੈ। ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਨੇ ਬਚਨ ਮੰਨੇ ਹੈ, ਉਹਨਾਂ ਤੇ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਸੱਚ ਦੇ ਰਾਹ ਦੀ ਖਾਸੀਅਤ ਇਹ ਹੈ ਕਿ ਇੱਥੇ ਭੀੜ ਨਹੀਂ ਹੁੰਦੀ। ਜੋ ਸੱਚ ਦਾ ਰਾਹ ਹੁੰਦਾ ਏ, ਗੁਰੂ ਸੱਚ ਵਾਲਾ ਮਾਰਗ ਦੱਸਦਾ ਆਪਾਂ ਨੂੰ। ਸੱਚ ਦੇ ਰਾਹ ਤੇ ਭੀੜ ਨਹੀਂ ਹੁੰਦੀ, ਝੂਠ ਦਾ ਰਾਹ ਸਾਨੂੰ ਭਰਿਆ ਮਿਲੂਗਾ। ਕਿਤੇ ਮੇਲੇ ਜਾਣਾ, ਕਿਤੇ ਹੋਰ ਜਾਣਾ ਏ, ਉੱਥੇ ਬੜਾ ਇਕੱਠ ਹੋਊਗਾ। ਸੋ ਪਿਆਰੇ ਖਾਲਸਾ ਜੀ, ਜੋ ਸੱਚ ਦਾ ਮਾਰਗ ਆ, ਉਸ ਮਾਰਗ ਤੇ ਵਿਰਲੇ ਜਾਂਦੇ ਆ। ਜੱਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ, ਵਿਰਲੇ ਉਹ ਸਿੱਖ ਹੁੰਦੇ ਆ। ਹੁਣ ਗੁਰੂ ਦੇ ਚਾਹੇ ਹਜ਼ਾਰਾਂ ਸਿੱਖ ਹੋਣ, ਚਾਹੇ ਲੱਖਾਂ ਦੀ ਤਾਦਾਦ ਵਿੱਚ ਹੋਣ, ਪਰ ਜਿਹੜੇ ਮੰਜ਼ਿਲ ਤੇ ਪਹੁੰਚਦੇ ਆ ਉਹ ਤਾਂ ਵਿਰਲੇ ਹੀ ਹੋਣਗੇ ਨਾ। ਪੂਰਮ ਨਾ ਬ੍ਰਹਮ ਗਿਆਨੀ ਮਹਾਪੁਰਸ਼ ਦੀਵਾਨ ਸਜਾ ਰਹੇ, ਗੁਰਬਾਣੀ ਦੀ ਕਥਾ ਕਰ ਰਹੇ, ਇੱਕ ਲੱਖ ਤੋਂ ਉੱਪਰ ਇਕੱਠ। ਉਹ ਮਹਾਂਪੁਰਖ ਗੁਰਬਾਣੀ ਦੀ ਕਥਾ ਕਰਦੇ ਕਰਦੇ ਕਹਿੰਦੇ ਵੀ ਤੁਸੀਂ ਇੱਥੇ ਲੱਖ ਦੀ ਦੇ ਲਗਭਗ ਸੰਗਤ ਬੈਠੀ ਹੈ। ਹੁਣ ਅਸੀਂ ਮੰਨਦੇ ਹਾਂ ਵੀ ਅਕਾਲ ਪੁਰਖ ਵਾਹਿਗੁਰੂ ਕਿੰਨਿਆਂ ਤੇ ਕਿਰਪਾ ਕਰ ਦੂ, ਜੇ ਵੀ ਦਿਵ ਦ੍ਰਿਸ਼ਟੀ ਹੈ, ਜਿਹੜਾ ਤੀਜਾ ਨੇਤਰ ਹੈ, ਕਿੰਨਿਆਂ ਕੁ ਦਾ ਖੋਲ ਦੂਗਾ? ਇੱਕ ਦਾ ਖੁੱਲ ਸਕਦਾ ਜਾਂ ਪੰਜਾਂ ਜਾਂ ਦਾ ਦਸਾਂ ਦਾ। ਹੁਣ ਤੁਸੀਂ ਇੰਨੇ ਆਏ ਹੋ, ਉਹਦੇ ਵਿੱਚ ਕਈ ਸ਼ੰਕਿਆਵਾਦੀ ਵੀ ਹੋਣਗੇ, ਕਈਆਂ ਨੂੰ ਬਿਠਾਤਾ ਹੋਣਾ ਜਾਂ ਕਿਸੇ ਨੇ ਝਿੜਕਤਾ ਹੋਣਾ, ਉਹਨਾਂ ਦੇ ਮਨ ਦੇ ਵਿੱਚ ਉਹ ਉਹੋ ਜਿਹੀ ਭਾਵਨਾ ਪੈਦਾ ਹੋ ਗਈ ਹੈ ਵੀ ਅਸੀਂ ਤਾਂ ਗੁਰੂ ਦੀ ਸ਼ਰਨ ਵਿੱਚ ਆਏ ਸੀ, ਸਾਨੂੰ ਸੇਵਕਾਂ ਨੇ ਮੰਦਾ ਬੋਲਤਾ ਏ, ਕਿਸੇ ਨੇ ਕੁਝ ਕਹਿਤਾ, ਜਾਂ ਬੈਠਣ ਨੂੰ ਜਗ੍ਹਾ ਨਹੀਂ ਮਿਲੀ, ਜਾਂ ਖਾਣ ਨੂੰ ਪ੍ਰਸ਼ਾਦਾ ਨਹੀਂ ਮਿਲਿਆ, ਜਾਂ ਕਹਿੰਦੇ ਬਹਿ ਜਾਓ ਭਾਈ ਸਤਸੰਗ ਤੋਂ ਬਾਅਦ, ਅਰਦਾਸ ਤੋਂ ਬਾਅਦ ਤੁਹਾਨੂੰ ਮਿਲੂਗਾ ਸਾਰਾ ਕੁਝ, ਬਹਿ ਜਾਓ ਕੇਰਾਂ। ਉਹ ਭਾਵਨਾ ਹੋ ਜਾਂਦੀ ਹੈ, ਸ਼ਰਧਾ ਹੋ ਜਾਂਦੀ ਹੈ। ਜਿਹੜੇ ਤਾਂ ਚੌਂਕੜੇ ਮਾਰ ਕੇ ਨੇਤਰ ਬੰਦ ਕਰਕੇ ਗੁਰੂ ਦੀ ਸ਼ਰਨ ਵਿੱਚ ਬੈਠਦੇ ਹੈ, ਗੁਰੂ ਦਾ ਉਪਦੇਸ਼ ਸੁਣਦੇ ਹੈ, ਗੁਰੂ ਦਾ ਉਪਦੇਸ਼ ਮੰਨਦੇ ਹੈ, ਉਹਨਾਂ ਤੇ ਗੁਰੂ ਸਾਹਿਬ ਕਿਰਪਾ ਕਰਦੇ ਆ ਪਿਆਰੇ ਖਾਲਸਾ ਜੀ। ਕਿਉਂਕਿ ਮਹਾਰਾਜ ਦਾ ਬਚਨ ਹੈ ਵੀ ਜਿਹੜਾ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਕੇ ਬਹਿੰਦਾ, ਆਪਾਂ ਮੰਗਦੇ ਹਾਂ, ਆਪਾਂ ਆਪਦੇ ਵਾਸਤੇ ਅਰਦਾਸਾਂ ਕਰਦੇ ਹਾਂ, ਮਹਾਰਾਜ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ। ਜਿਹੜੀਆਂ ਸਾਡੀਆਂ ਅਰਦਾਸਾਂ ਬੇਨਤੀਆਂ ਹਨ ਉਹ ਨਹੀਂ ਖਤਮ ਹੋਣੀਆਂ। ਜੇ ਅਸੀਂ ਇੱਕ ਮੰਗ ਮੰਗਦੇ ਹਾਂ, ਉਹ ਸਾਡੀ ਪੂਰੀ ਹੋ ਗਈ, ਅਸੀਂ ਦੂਸਰੀ ਮੰਗ ਰੱਖ ਦੇਣੀ ਹੈ, ਫਿਰ ਤੀਸਰੀ ਮੰਗ ਰੱਖ ਦੇਣੀ ਹੈ, ਫਿਰ ਚੌਥੀ ਮੰਗ ਰੱਖ ਦੇਣੀ ਹੈ। ਇਉਂ ਤਾਂ ਅਸੀਂ ਗੁਰੂ ਸਾਹਿਬ ਤੋਂ ਮੰਗੀ ਜਾਣਾ ਜਦ ਤੱਕ ਅਸੀਂ ਜਹਾਨ ਦੇ ਉੱਪਰ ਵਿਚਰਦੇ ਹਾਂ ਜਾਂ ਸਾਡੇ ਅੰਦਰ ਸਵਾਸ। ਪਰ ਗੁਰੂ ਸਾਹਿਬ ਸਾਨੂੰ ਦੇ ਰਹੇ ਆ, ਕਿਉਂਕਿ ਉਹਨਾਂ ਦੇ ਤਾਂ ਭੰਡਾਰੇ ਬੇਅੰਤ ਹਨ। ਜੋ ਸਾਡੀ ਕਿਸਮਤ ਵਿੱਚ ਵੀ ਨਹੀਂ ਲਿਖਿਆ ਹੁੰਦਾ, ਜੋ ਸਾਨੂੰ ਨਹੀਂ ਵੀ ਮਿਲਣਾ ਹੁੰਦਾ, ਉਹ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਕੇ ਸਾਨੂੰ ਉਹ ਵੀ ਬਖਸ਼ਿਸ਼ ਕਰ ਦਿੰਦੇ ਜੋ ਅਸੀਂ ਸੋਚਿਆ ਹੀ ਨਹੀਂ ਹੁੰਦਾ ਜਾਂ ਸਾਡੀ ਸੋਚ ਤੋਂ ਪਰੇ ਹੁੰਦਾ ਏ।
ਇੰਨੀਆਂ ਖੁਸ਼ੀਆਂ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਆ, ਕਿਉਂਕਿ ਗੁਰੂ ਦੇ ਭੰਡਾਰੇ ਤਾਂ ਬੇਅੰਤ ਹਨ। ਭਰੇ ਖਜ਼ਾਨੇ ਸਾਹਿਬ ਦੇ ਤੂੰ ਨੀਵਾਂ ਹੋ ਕੇ ਲੁੱਟ। ਮੇਰੇ ਵਰਗੇ ਕਈਆਂ ਨੂੰ ਮੰਗਣਾ ਨਹੀਂ ਆਉਂਦਾ ਵੀ ਗੁਰੂ ਸਾਹਿਬ ਤੋਂ ਦਾਤ ਕਿਵੇਂ ਲੈਣੀ ਹੈ। ਸੋ ਪਿਆਰੇ ਖਾਲਸਾ ਜੀ, ਭਾਈ ਗੁਰਦਾਸ ਵਰਗੇ ਬ੍ਰਹਮ ਗਿਆਨੀ ਦੀ ਅਵਸਥਾ ਤੇ ਪਹੁੰਚੇ ਹੋਏ ਭਾਈ ਗੁਰਦਾਸ ਵਰਗਿਆਂ ਨੇ ਮਾਤਾ ਸੁਲੱਖਣੀ ਨੂੰ ਕਿਹਾ ਸੀ ਕਿ ਮਾਤਾ ਤੈਨੂੰ ਗੁਰੂ ਤੋਂ ਮੰਗਣਾ ਨਹੀਂ ਆਇਆ, ਇਹ ਤਾਂ ਗੁਰੂ ਨਾਨਕ ਦਾ ਦਰ ਹੈ, ਛੇਵੀਂ ਜੋਤ ਬੈਠੇ ਹੈ, ਹਾਜ਼ਰ ਨਾਜ਼ਰ ਮੀਰੀ ਪੀਰੀ ਦੇ ਮਾਲਕ ਇੱਥੇ ਰੋਂਦੇ ਆਉਂਦੇ ਆ, ਹੱਸਦੇ ਜਾਂਦੇ ਆ, ਤੂੰ ਰੋਂਦੀ ਆਈ ਐ ਤੇ ਰੋਂਦੀ ਵਾਪਸ ਜਾ ਰਹੀ ਐ, ਕੀ ਗੱਲ ਐ? ਉਹ ਕਹਿੰਦੀ ਬਾਬਾ ਮੈਂ ਤਾਂ ਕੋਈ ਦਰ ਛੱਡਿਆ ਹੀ ਨਹੀਂ ਸੀ ਵੀ ਜਿਹਨੂੰ ਮੈਂ ਨਾ ਧਿਆਇਆ ਹੋਵੇ, ਜਿੱਥੇ ਮੈਨੂੰ ਦੱਸ ਪਈ ਮੈਂ ਉੱਥੇ ਜਾਂਦੀ ਸੀ। ਆਹ ਦਰ ਬੜੀ ਸਿਫਤ ਕਰੀ ਸੀ ਕਿਸੇ ਸਿੱਖ ਨੇ ਮੇਰੇ ਕੋਲੇ ਵੀ ਬੀਬੀ ਇਹ ਦਰ ਤੋਂ ਤੂੰ ਰੋਂਦੀ ਨਹੀਂ ਮੁੜੇਂਗੀ, ਤੈਨੂੰ ਖੈਰ ਪਊਗੀ ਪਊਗੀ। ਪਰ ਮੈਂ ਤਾਂ ਰੋਂਦੀ ਆਈ ਤੇ ਰੋਂਦੀ ਮੁੜ ਚੱਲੀ। ਭਾਈ ਗੁਰਦਾਸ ਜੀ ਕਹਿੰਦੇ ਬੀਬੀ ਤੈਨੂੰ ਮੰਗਣਾ ਨਹੀਂ ਆਇਆ ਸਤਿਗੁਰ ਤੋਂ। ਉਹ ਕਹਿੰਦੀ ਬਾਬਾ ਜੀ ਤੁਸੀਂ ਦੱਸ ਦਿਓ, ਜੇ ਮੈਂ ਅਣਜਾਣ ਮੈਨੂੰ ਮੰਗਣਾ ਨਹੀਂ ਆਇਆ ਪਾਤਸ਼ਾਹ ਚੋਂ, ਤੁਸੀਂ ਦੱਸ ਦਿਓ, ਮੈਨੂੰ ਮਾਰਗ ਤੇ ਪਾ ਦਿਓ, ਤੋਰ ਦਿਓ, ਕਿਵੇਂ ਗੁਰੂ ਤੋਂ ਮੰਗਣਾ। ਉਹ ਕਹਿੰਦਾ ਬੀਬੀ ਤੂੰ ਇਉਂ ਕਹੀਂ ਇੰਤਜ਼ਾਮ ਕਰਕੇ ਆਈ ਸਾਰਾ, ਗੁਰੂ ਦੇ ਕੋਲੇ ਦਵਾਤ ਕਲਮ ਸਿਆਹੀ ਲੈ ਕੇ ਆ ਜੀ, ਕਹਿ ਦੀ ਕਿ ਸੱਚੇ ਪਾਤਸ਼ਾਹ ਮੇਰੀ ਨਿਮਾਣੀ ਦੀ ਤਕਦੀਰ ਤਤੜੀ ਦੀ ਦੋ ਅੱਖਰ ਲਿਖਣੇ ਭੁੱਲ ਗਏ, ਉੱਥੇ ਵੀ ਤੁਸੀਂ ਹੋ ਤੇ ਇੱਥੇ ਵੀ ਤੁਸੀਂ ਹੋ ਜੀ, ਉੱਥੇ ਲਿਖਣਾ ਭੁੱਲ ਗਏ ਇੱਥੇ ਲਿਖ ਦਿਓ। ਜੇ ਵਿਗੜੀ ਬਣ ਜਾਵੇ ਮੇਰੀ ਕੀ ਘਟ ਜੂ ਦਸ ਤੇਰਾ, ਘੁੰਮਣ ਘੇਰੀ ਵਿੱਚ ਗੋਤੇ ਖਾਵਾਂ ਕਰਦੇ ਦੂਰ ਹਨੇਰਾ, ਚਮਨ ਪਿਆਰ ਦਾ ਖਿਲਿਆ ਤੂੰ ਪੱਤਝੜ ਲਿਆਵੀਂ ਨਾ, ਦਰ ਤੇਰੇ ਤੇ ਆ ਗਏ ਤੂੰ ਠਕਰਾਵੀਂ ਨਾ, ਤੂੰ ਸ਼ਰਨ ਪਿਆਂ ਦੀ ਰੱਖ ਲੈ, ਤੂੰ ਛੱਡ ਜਾਵੀਂ ਨਾ।
ਤੂੰ ਠੁਕਰਾਵੀਂ ਨਾ।
ਮਹਾਰਾਜ ਤੇਰਾ ਦੁਆਰਾ ਮਿਲਿਆ, ਸ਼ਰਨ ਤੱਕੀ ਹੈ, ਤੇਰਾ ਆਸਰਾ ਤੱਕਿਆ, ਵਾਰ-ਵਾਰ ਤੁਹਾਨੂੰ ਅਰਦਾਸ ਕਰਦੀ ਹੈ, ਲੈ ਤੈਨੂੰ ਕਿਤੇ ਵੀ ਨਹੀਂ ਮੋੜਦੇ। ਕਹਿ ਦੀ ਵੀ ਜੇ ਮੇਰੀ ਕਿਸਮਤ ਵਿੱਚ ਹੈ ਨਹੀਂ ਆਪਦੀ ਕਮਾਈ ਚੋਂ ਦੇ ਦੋ, ਗੁਰੂ ਦੇਣਗੇ। ਫਿਰ ਗੁਰੂ ਕੇ ਪਿੱਛੇ ਹਟ ਹੀ ਨਹੀਂ ਸਕਦੇ, ਮੰਗਣਾ ਆਉਣਾ ਚਾਹੀਦਾ। ਆਪਾਂ ਸਾਰੇ ਅਰਦਾਸਾਂ ਕਰ ਰਹੇ ਹਾਂ, ਲੋ ਵੀਰਾਂ ਤੋਂ ਕਾਵਿ ਰਚਨਾ ਸਰਵਣ ਕਰੋ ਵੀ ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ, ਹਿਰਦੇ ਵਿੱਚੋਂ ਕਰੀ ਹੋਈ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਆਪਾਂ ਵੀ ਅਰਦਾਸਾਂ ਕਰਦੇ ਹਾਂ, ਗੁਰੂ ਸਾਹਿਬ ਸਾਹਿਬ ਦੀਆਂ ਅਰਦਾਸਾਂ ਮਨਜ਼ੂਰ ਕਰਨ। ਕਾਵਿ ਰਚਨਾ ਸਰਵਣ ਕਰੋ ਵੀ ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ। ਢਾਡੀ ਜੱਥਾ ਇਉਂ ਬਿਆਨ ਕਰ।
ਹੋ।
ਕੀਤੀ ਵੀ ਅਰਦਾਸ ਕਦੇ ਵੀ ਵਿਅਰਥੀ ਜਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਵਿਅਰਥੀ ਜਾਵੇ ਨਾ।
ਉਹ ਸੁਣੋ ਬਰਕਤਾਂ ਸੰਗਤ ਜੀ ਸੱਚੀ ਅਰਦਾਸ ਦੀਆਂ, ਸਿਆਣੇ ਦੇਣ ਮਸਾਲਾ ਗੁਜਰੇ ਵੇ ਇਤਿਹਾਸ ਦੀਆਂ, ਸਿਆਣੇ ਦੇਣ ਮਸਾਲਾ ਗੁਜਰੇ ਵੇ ਇਤਿਹਾਸ ਦੀਆਂ।
ਨੇਜੇ ਨਾਲ ਧਿਆਵੇ ਦਿਲ ਨੂੰ ਰੱਤੀ ਡੁਲਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ।
ਉਹ ਸੁਣੋ ਬਰਕਤਾਂ ਸੰਗਤ ਜੀ ਸੱਚੀ ਅਰਦਾਸ ਦੀਆਂ, ਸਿਆਣੇ ਦੇਣ ਮਸਾਲਾ ਗੁਜਰੇ ਵੇ ਇਤਿਹਾਸ ਦੀਆਂ, ਸਿਆਣੇ ਦੇਣ ਮਸਾਲਾ ਗੁਜਰੇ ਵੇ ਇਤਿਹਾਸ ਦੀਆਂ।
ਨੇਜੇ ਨਾਲ ਧਿਆਵੇ ਦਿਲ ਨੂੰ ਰੱਤੀ ਡੁਲਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬੈਰਥੀ ਜਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬੈਰਥੀ ਜਾਵੇ ਨਾ।
ਸੁਣਦਾ ਹੈ ਫਰਿਆਦ ਵਾਹਿਗੁਰੂ ਆਪ ਬਦੋਸੇ ਦੀ, ਦਿਲ ਦੇ ਵਿੱਚ ਪਰ ਹੋਵੇ ਪੱਕੀ ਲਗਨ ਭਰੋਸੇ ਦੀ, ਦਿਲ ਦੇ ਵਿੱਚ ਪਰ ਹੋਵੇ ਪੱਕੀ ਲਗਨ ਭਰੋਸੇ ਦੀ।
ਹੋ ਛੱਡ ਦੇਵੇ ਚਤਰਾਈਆਂ, ਛੱਡ ਦੇਵੇ ਚਤਰਾਈਆਂ, ਆਪਣਾ ਆਪ ਜਤਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ।
ਹੋ ਕਦੇ ਮੰਨਿਆ ਪੈਰੋਂ ਪੂਜਾ ਮੜੀ ਮਸਾਣੀ ਦੀ, ਗੁੱਗਾ ਪੀਰ ਤੇ ਆਇਆ ਮਨ ਮਾਤਾ ਰਾਣੀ ਦੀ, ਗੁੱਗਾ ਪੀਰ ਤੇ ਆਇਆ ਮੰਨਤ ਮਾਤਾ ਰਾਣੀ ਦੀ।
ਦਰ ਦਰ ਦਾ ਸਵਾਲੀ ਕਿਤੇ ਮੁਰਾਦਾਂ ਪਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ।
ਪ੍ਰੇਮ ਰੰਗ ਦੀ ਰੰਗਣ ਦੇ ਵਿੱਚ ਮੰਨੂ ਰੰਗੀ ਦਾ, ਭਲਾ ਕੁੱਲ ਦਾ ਦਾਤੇ ਦੇ ਦਰਬਾਰੋਂ ਮੰਗੀ ਦਾ, ਭਲਾ ਕੁੱਲ ਦਾ ਦਾਤੇ ਦੇ ਦਰਬਾਰੋਂ ਮੰਗੀ ਦਾ।
ਸੁਪਨੇ ਦੇ ਵਿੱਚ ਕਦੇ ਕਿਸੇ ਦਾ ਰਾਤ ਕਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬੈਰਥੀ ਜਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬੈਰਥੀ ਜਾਵੇ ਨਾ। ਕੀਤੀ ਵੀ ਅਰਦਾਸ ਕਦੇ ਵੀ ਬੈਰਥੀ ਜਾਵੇ ਨਾ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਜਿਹੜਾ ਗੁਰੂ ਦਾ ਸਿੱਖ ਆ ਉਹ ਸਰਬੱਤ ਦਾ ਭਲਾ ਮੰਗਦਾ। ਐਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਬੋਲਦਿਆਂ ਤੋਂ ਗਲਤੀਆਂ ਹੋਈ ਜਾਂਦੀਆਂ, ਗੁਰੂ ਸਾਹਿਬ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਅਣਜਾਣ ਵਿੱਚ ਸਮਝ ਕੇ ਖਿਮਾ ਕਰਿਓ। ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਮਾਇਆ ਰੂਪੀ ਸੀਸ ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਚੜ੍ਹਦੀ ਕਲਾ ਘਰ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਆਓ ਹੁਣ ਛੇ ਪੌੜੀ ਆਨੰਦ ਸਾਹਿਬ ਜਾਪ ਹੋਊਗਾ, ਫਿਰ ਗੁਰੂ ਸਾਹਿਬ ਦੇ ਚਰਨ 'ਚ ਅਰਦਾਸ ਹੋਣੀ ਹੈ। ਇੰਨਾ ਕੁਛ ਕਹਿੰਦੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਾਮ।